ਅੱਛਾ।
ਇਸ ਤੋਂ ਬਹੁਤ ਪਹਿਲਾਂ ਜਦ ਜਿਸ ਦਿਨ ਗੁਰੂ ਨਾਨਕ ਨੇ ਆਪਣੀ ਰਸਨਾ ਤੋਂ ਆਖਿਆ ਵੀ ਮੈਂ ਜਨੇਊ ਨਹੀਂ ਪਾਉਣਾ, ਮੈਨੂੰ ਸਮਝਾ ਪਹਿਲਾਂ,
ਵਿਰੋਧ ਉਸੇ ਦਿਨ ਤੋਂ ਸ਼ੁਰੂ ਹੋ ਗਿਆ ਸੀ।
ਉਸੇ ਦਿਨ ਤੋਂ ਬ੍ਰਾਹਮਣ ਦੇ ਪਰੇਸ਼ਾਨ ਸੀ। ਇਹ ਗੱਲ ਉਹਨਾਂ ਨੇ ਜਦੋਂ ਵੇਖਿਆ ਵੀ ਪ੍ਰਚਾਰ ਤਾਂ ਹੁੰਦਾ ਸ਼ਬਦ ਦਾ, ਕਿਉਂਕਿ ਇਹ ਗੱਲ ਗੁਰਬਾਣੀ ਗੁਰੂ ਦੀ ਸਿਰਫ ਬਹੁਤ ਬਾਅਦ ਵਿੱਚ ਅਸੀਂ ਪ੍ਰਚਾਰ ਵਿੱਚ ਲਿਆਂਦੀ ਹੈ। ਗੁਰੂ ਨਾਨਕ ਨੇ ਪਹਿਲੇ ਹੀ ਆਪਣੀ ਰਸਨਾ ਤੋਂ ਪਹਿਲੇ ਜਾਮੇ ਵਿੱਚ ਹੀ ਆਖ ਦਿੱਤਾ, ਜਦੋਂ ਸਿੱਧਾਂ ਨੇ ਪੁੱਛਿਆ ਤੇਰਾ ਕਵਣ ਗੁਰੂ, ਕਿਸ ਕਾ ਤੂੰ ਚੇਲਾ, ਤੇ ਜਵਾਬ ਵਿੱਚ ਗੁਰੂ ਸਾਹਿਬ ਨੇ ਉੱਥੇ ਹੀ ਫੈਸਲਾ ਕਰ ਦਿੱਤਾ ਸ਼ਬਦ ਗੁਰੂ।
ਹਾਂਜੀ।
ਸ਼ਬਦ ਗੁਰੂ ਸੁਰਤ ਗੁਰੂ।
ਵਾਹਿਗੁਰੂ। ਪਰ
ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ਸ਼ਬਦ ਗੁਰੂ ਦੇ ਪਾਸੇ, ਉਹਨਾਂ ਨੇ ਸ਼ਬਦ ਨਾਲ ਮੁਕਾਬਲੇ ਤੇ ਉਚਾਰਨੇ ਸ਼ੁਰੂ ਕਰ ਦਿੱਤੇ। ਇਹ ਗੱਲ ਗੁਰੂ ਅਮਰਦਾਸ ਪਾਤਸ਼ਾਹ ਜੀ ਵਕਤ ਹੀ ਸਾਰੀ ਪ੍ਰਚਲਿਤ ਹੋ ਗਈ। ਸਤਿਗੁਰੂ ਨੂੰ ਇਸੇ ਲਈ ਇਹ ਗੱਲ ਆਖਣੀ ਪਈ ਵੀ ਮੁੰਦਾਵਣੀ ਲਾਓ, ਮੋਹਰ ਲਾਓ। ਇਹ ਫੈਸਲਾ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ, ਜਿੱਥੇ ਉਹਨਾਂ ਆਖਿਆ ਇਹ ਮੁੰਦਾਵਣੀ ਕਿਉਂ ਵਿੱਚੋਂ ਕੱਢੀ ਹੈ, ਸਦਾ ਰੱਖੀਏ ਉਰ ਧਾਰ। ਮੁੰਦਾਵਣੀ ਦਾ ਅਰਥ ਹੁੰਦਾ ਮੋਹਰ।
ਅੱਛਾ।
ਇਹ ਮੁੰਦਾਵਣੀ ਸਤਿਗੁਰੂ ਲਾਈ ਪਾਈ, ਗੁਰਸਿੱਖਾਂ ਲੱਧੀ ਭਾਲ। ਔਰ ਇਹ ਬਾਤ ਬਸ ਨਹੀਂ, ਇਸੇ ਗੱਲ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵੀ ਬੜਾ ਸਪਸ਼ਟ ਆਖਿਆ, ਸਤਿਗੁਰੂ ਕੀ ਰੀਸੇ ਹੋਰ ਕੱਛ ਪਿਚ ਬੋਲਦੇ। ਇਹਦਾ ਮਤਲਬ ਉਦੋਂ ਹੀ ਸ਼ੁਰੂ ਹੋ ਗਿਆ ਸੀ।
ਹਾਂਜੀ।
ਨਹੀਂ, ਗੁਰੂ ਅਮਰਦਾਸ ਜੀ ਨੇ ਵੀ ਕਹੀ ਤਾਂ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਇਹਦਾ ਮਤਲਬ ਹੋਰ ਬਾਣੀ ਹੈਗੀ ਸੀ ਉਸ ਵੇਲੇ,
ਹੈਗੀ ਸੀ ਉਸ ਵੇਲੇ, ਹਾਂਜੀ।
ਗੁਰੂ ਅਮਰਦਾਸ ਸਾਹਿਬ ਨੇ ਆਖਿਆ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਇਹਦਾ ਮਤਲਬ ਕੱਚੀ ਬਾਣੀ ਦਾ ਮਸਲਾ ਉਦੋਂ ਖੜਾ ਹੋ ਚੁੱਕਾ ਸੀ।
ਉਦੋਂ ਹੈਗਾ ਸੀ। ਬਿਲਕੁਲ।
ਗੁਰੂ ਰਾਮਦਾਸ ਸਾਹਿਬ ਨੇ ਵੀ ਆਪਣੀ ਰਸਨਾ ਤੋਂ ਆਖਿਆ ਸਤਿਗੁਰ ਕੀ ਰੀਸੇ ਹੋਰ ਕੱਚ ਪਿਚ ਸੇ ਕੂੜਿਆਰ ਕੂੜੇ ਝੜ ਪੜੀਏ।
ਹੂੰ, ਬਿਲਕੁਲ।
ਅੱਛਾ, ਗੁਰੂ ਅਰਜਨ ਪਾਤਸ਼ਾਹ ਜੀ ਨੂੰ ਵੀ ਇਹ ਹਾਲਾਤ ਵੇਖ ਕੇ ਹੀ ਫੈਸਲਾ ਕਰਨਾ ਪਿਆ ਵੀ ਮੈਂ ਆਪਣੀ ਮੌਜੂਦਗੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਗ੍ਰੰਥ ਦਾ ਇੱਕ ਇਕੱਤਰਤਾ ਦਾ ਰੂਪ ਦੇ ਕੇ ਮੋਹਰ ਲਾ ਦਿਆਂ।
ਬਿਲਕੁਲ।
ਨਹੀਂ ਤਾਂ ਜਿੱਥੇ ਅੱਗੇ ਸੌ ਸਾਲ ਗੁਜ਼ਰ ਗਿਆ ਸੀ, ਸੌ ਸਾਲ ਹੋਰ ਵੀ ਬੀਤ ਜਾਂਦਾ। ਆਖਰ ਗੁਰਗੱਦੀ ਤਾਂ ਸੌ ਸਾਲ ਬਾਅਦ ਹੀ ਮਿਲੀ ਨਾ।
ਹਾਂਜੀ।
ਗੁਰੂ ਦਸਮ ਪਾਤਸ਼ਾਹ ਜੀ ਨੇ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਤੋਂ ਬਾਅਦ ਸੌ ਸਾਲ ਬਾਅਦ ਗੱਦੀ ਦਿੱਤੀ। ਸੌ ਸਾਲ ਹੋਰ ਪਹਿਲੇ ਬੀਤ ਗਏ ਸਨ, ਸੌ ਸਾਲ ਹੋਰ ਬੀਤ ਸਕਦੇ ਸਨ, ਪਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਹਾਲਾਤ ਵੇਖਦਿਆਂ ਹੋਇਆਂ ਕਿ ਪ੍ਰਿਥੀ ਚੰਦ ਵਰਗਿਆਂ ਨੇ ਆਪਣੀ ਬਾਣੀ ਸ਼ੁਰੂ ਕਰ ਲਈ, ਹੋਰ ਕੱਚ ਵਿੱਚ ਬੋਲਣ ਵਾਲੇ ਪੈਦਾ ਹੋ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੀ ਰਸਨਾ ਤੋਂ ਸੁਚੇਤ ਕੀਤਾ ਵੀ ਮੁੰਦਾਵਣੀ ਲਾਓ, ਉਹਦਾ ਨਤੀਜਾ ਨਿਕਲਿਆ। ਗੁਰੂ ਅਰਜਨ ਪਾਤਸ਼ਾਹ ਜੀ ਨੇ ਉਸ ਗੱਲ ਨੂੰ ਸੰਪੂਰਨ ਕਰਦਿਆਂ ਹੋਇਆਂ ਆਪਣੀ ਮੌਜੂਦਗੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਔਰ ਆਪ ਮੋਹਰ ਲਾਈ।
ਉਹਦਾ ਨਾਂ ਹੀ ਮੋਹਰ ਰੱਖਿਆ। ਉਹਨਾਂ ਤਾਂ ਆਖਿਆ ਸੀ ਨਾ ਮੋਹਰ ਲਾਓ।
ਹੂੰ।
ਗੁਰੂ ਦਸਮ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਸ ਰਚਨਾ ਦਾ ਨਾਂ ਹੀ ਮੋਹਰ ਰੱਖ ਲਿਆ, ਮੁਦਾਵਣੀ।
ਨਾ ਹੀ।
ਅੱਜ ਵੀ ਉੱਥੋਂ ਅਸੀਂ ਪੜ੍ਹਦੇ ਹੋ ਮੁੰਦਾਵਣੀ, ਮੁੰਦਾਵਣੀ ਮੋਹਰ ਮੋਹਰ ਲਾਈ। ਔਰ ਗੁਰੂ ਦਸਮ ਪਾਤਸ਼ਾਹ ਜੀ ਨੇ ਉਸ ਗੱਲ ਨੂੰ ਇੰਨਾ ਅਕੀਦੇ ਨਾਲ ਸੰਪੂਰਨ ਕੀਤਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਵਿੱਚ ਪਾਉਣ ਲੱਗਿਆਂ ਉਦੋਂ ਮੋਹਰ ਨਹੀਂ ਤੋੜੀ,
ਹੂੰ ਉਦੋਂ ਉਦੋਂ ਪਹਿਲਾਂ ਪਾਈ।
ਉਹਦੇ ਅੰਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਪਾਈ, ਨਹੀਂ ਤੇ ਬਾਹਰ ਪਾ ਸਕਦੇ ਸਨ। ਹਮੇਸ਼ਾ ਜਿੱਥੋਂ ਤੱਕ ਸੰਪੂਰਨ ਹੋਈ ਹੋਵੇ ਕਿਤਾਬ ਵਿੱਚ ਕੋਈ ਹੋਰ ਚੀਜ਼ ਲਿਖਣੀ ਹੋਵੇ ਤਾਂ ਉਸ ਤੋਂ ਬਾਅਦ ਕਹਿਣ ਲੱਗੇ ਮੁੰਦਾਵਣੀ ਇਸ ਗੱਲ ਗੁਰੂ ਅਰਜਨ ਪਾਤਸ਼ਾਹ ਜੀ ਨੇ ਲਾਈ ਹੈ, ਇਹਦੇ ਅੰਦਰ ਸੱਚ ਕੀ ਬਾਣੀ ਟਿਕਣੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੱਚ ਕੀ ਬਾਣੀ ਉਸ ਮੁੰਦਾਵਣੀ ਦੇ ਅੰਦਰ ਰੱਖੀ।